ਆਖਰਕਾਰ ਜਲੰਧਰ ਜਿਮਨੀ ਚੋਣ ਆਮ ਆਦਮੀ ਪਾਰਟੀ ਜਿੱਤ ਹੀ ਗਈ ਹੈ, ਕਿਉਂਕਿ ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਜਲੰਧਰ ਦੇ ਵਿੱਚ ਡੇਰੇ ਲਗਾ ਲਏ ਸਨ, ਉਹਨਾਂ ਨੇ ਆਪਣਾ ਘਰ ਵੀ ਲੈ ਲਿਆ ਸੀ, ਜਿਸ ਤੋਂ ਬਾਅਦ ਇਹ ਗੱਲ ਕਹੀ ਜਾ ਰਹੀ ਸੀ ਕਿ ਜੋ ਆਮ ਆਦਮੀ ਪਾਰਟੀ ਦੀ ਲੋਕ ਸਭਾ ਦੀਆਂ ਚੋਣਾਂ ਦੌਰਾਨ ਜੋ ਉੱਥੇ ਹਾਰ ਹੋਈ ਹੈ, ਕਿ ਉਸ ਦੀ ਭਰਪਾਈ ਆਮ ਆਦਮੀ ਪਾਰਟੀ ਕਰ ਪਾਵੇਗੀ ਜਾਂ ਫਿਰ ਨਹੀਂ, ਇਹ ਸਵਾਲ ਸਭ ਦੇ ਮਨਾਂ ਦੇ ਵਿੱਚ ਸੀ। ਪਰ ਆਮ ਆਦਮੀ ਪਾਰਟੀ ਨੇ ਵੱਡੀ ਲੀਡ ਦੇ ਨਾਲ ਉੱਥੋਂ ਜਿੱਤ ਪ੍ਰਾਪਤ ਕੀਤੀ ਹੈ। ਤੇ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਉਹ ਹੈਗੀ ਹੈ ਜਿਹੜੇ ਉੱਥੋਂ ਦੇ ਸਾਬਕਾ ਵਿਧਾਇਕ sheetal angural ਤੇ ਜਿਹੜੇ ਸਾਬਕਾ ਸੰਸਦ ਮੈਂਬਰ ਸੁਸ਼ੀਲ ਰਿੰਕੂ ਸਨ, ਉਹਨਾਂ ਦਾ ਜਿਹੜਾ ਵਾਰਡ ਨੰਬਰ ਬਿਆਲੀ ਸੀ, ਉਹ ਦੋਵੇਂ ਆਪਣੇ ਵਾਰਡ ਤੋਂ ਬੁਰੀ ਤਰ੍ਹਾਂ ਹਾਰ ਗਏ ਨੇ, ਕਿਉਂਕਿ ਉਹਨਾਂ ਦਾ ਵਾਰਡ ਸੀ ਜਿਹੜਾ, ਉਹ ਆਪਣੇ ਵਾਰਡ ਨੂੰ ਜਿਤਾਉਣ ਦੇ ਵਿੱਚ ਨਾਕਾਮ ਰਹੇ ਨੇ। ਜਿਹੜੀ ਸਾਡੇ ਕੋਲ ਸੋਰਸਾਂ ਦੇ ਰਾਹੀਂ ਜਾਣਕਾਰੀ ਆਈ ਹੈ, ਕਿਉਂਕਿ ਜਦੋਂ ਜਿਮਨੀ ਚੋਣ ਉੱਥੇ ਹੋਈ ਹੈ, ਪ੍ਰਚਾਰ ਚੱਲ ਰਿਹਾ ਸੀ, ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ, ਮੰਤਰੀਆਂ ਦੀ, ਵੱਡੇ ਚਿਹਰਿਆਂ ਦੀਆਂ ਡਿਊਟੀਆਂ ਵੱਖੋ-ਵੱਖ ਵਾਰਡਾਂ ਦੇ ਵਿੱਚ ਲਗਾਈ ਜਾ ਰਹੀ ਸੀ। ਪਰ ਜਦੋਂ ਬਿਆਲੀ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਡਿਊਟੀਆਂ ਲਗਾਈਆਂ ਜਾ ਰਹੀਆਂ ਸਨ, ਕਿਉਂਕਿ ਇਹ ਉਹ ਵਾਰਡ ਹੈ ਜਦੋਂ ਆਮ ਆਦਮੀ ਪਾਰਟੀ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਦੇ ਜਿਹੜੇ ਬਿਆਲੀ ਵਾਰਡ ਦੇ ਵਿੱਚ ਬੂਥ ਆਉਂਦੇ ਨੇ, ਬਿਆਸੀ, ਤਰਾਸੀ, ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ ਤੇ ਇੱਕ ਸੌ ਅੱਠ ਤੇ ਇੱਕ ਸੌ ਪੱਚੀ ਬੂਥ ਆਉਂਦੇ ਨੇ, ਇਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਲੋਕ ਸਭਾ ਦੀਆਂ ਚੋਣਾਂ ਦੌਰਾਨ ਸੌ ਦਾ ਅੰਕੜਾ ਪਾਰ ਨਹੀਂ ਕਰ ਸਕੀ ਸੀ। ਇੱਥੇ ਬੜੀ ਬੁਰੀ ਹਾਰ ਹੋਈ ਸੀ। ਤਕਰੀਬਨ ਇਹਨਾਂ ਸਾਰੇ ਅੱਠ ਬੂਥਾਂ ਦੇ ਉੱਤੇ ਤਕਰੀਬਨ ਸਾਢੇ ਚਾਰ ਸੌ ਵੋਟ ਆਮ ਆਦਮੀ ਪਾਰਟੀ ਨੂੰ ਪਈ ਸੀ। ਜਿਸ ਤੋਂ ਬਾਅਦ ਜਦੋਂ ਉੱਥੇ ਡਿਊਟੀਆਂ ਲਗਾਈਆਂ ਜਾ ਰਹੀਆਂ ਸਨ ਇਸ ਦੇ ਸਿਆਸੀ ਪਿੜ ਦੇ ਵਿੱਚ, ਪਰ ਉੱਥੋਂ ਜਿਹੜੇ ਜਿਹੜੇ ਸਾਡੇ ਸੋਰਸ ਦੱਸਦੇ ਨੇ ਕਿ ਕਈ ਵੱਡੇ ਚਿਹਰੇ ਆਮ ਆਦਮੀ ਪਾਰਟੀ ਦੇ ਜਦੋਂ ਉਹਨਾਂ ਦੀ ਉੱਥੇ ਡਿਊਟੀ ਲਗਾਈ ਜਾ ਰਹੀ ਸੀ, ਪਰ ਉੱਥੋਂ ਉਹ ਭੱਜਦੇ ਦਿਖਾਈ ਦਿੱਤੇ। ਪਰ ਆਖਰਕਾਰ ਜਿਹੜੇ ਭਲਵਾਨ ਵਿਧਾਇਕ ਨੇ, ਜੇਕਰ ਕਹੀ ਜਾਏ ਆਪਾਂ, ਕਿਉਂਕਿ ਜਿਹੜਾ ਸਿਆਸੀ ਪਿੜ ਹੈ ਨਾ, ਜਿਹੜਾ ਇਹ ਅਖਾੜਾ ਸੀ ਸਿਆਸੀ, ਉਹਦੇ ਵਿੱਚ ਨਿੱਤਰੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾ ਘਨੌਰ ਤੋਂ ਵਿਧਾਇਕ ਨੇ gurlal ghanaur। Gurlal ghanaur ਹੋਰਾਂ ਨੇ ਜੋ ਪਾਰਟੀ ਦੇ ਵੱਲੋਂ ਉਹਨਾਂ ਦੀ ਜ਼ਿੰਮੇਵਾਰੀ ਲਗਾਈ ਗਈ ਸੀ ਵਾਰਡ ਬਿਆਲੀ ਦੇ ਵਿੱਚ, ਉਹਨਾਂ ਨੇ ਬਖੂਬੀ ਤਰ੍ਹਾਂ ਨਿਭਾਈ ਹੈ। ਕਿਉਂਕਿ ਜਿਹੜੇ ਸਾਡੇ ਸੋਰਸ ਦੱਸ ਰਹੇ ਨੇ, ਪਹਿਲਾਂ ਕੁਝ ਜਿਹੜੇ ਚਿਹਰੇ ਸੀ ਆਮ ਆਦਮੀ ਪਾਰਟੀ ਜਾਂ ਵਿਧਾਇਕ ਸੀ, ਉਹ ਉਸ ਥਾਂ ਦੇ ਉੱਤੋਂ ਉਸ ਵਾਰਡ ਨੂੰ ਸੰਭਾਲਣ ਤੋਂ ਕਿਨਾਰਾ ਕਰ ਚੁੱਕੇ ਸਨ। ਪਰ ਆਮ ਆਦਮੀ ਪਾਰਟੀ ਨੇ ਜਦੋਂ ਭਲਵਾਨ gurlal ghanaur ਦੀ ਡਿਊਟੀ ਲਗਾਈ ਤਾਂ ਉਹਨਾਂ ਨੇ ਇਸ ਪਿੜ ਦੇ ਵਿੱਚ ਨਿੱਤਰ ਕੇ ਵੱਡੀ ਲੀਡ ਪਾਰਟੀ ਨੂੰ ਦਿੱਤੀ ਹੈ ਤੇ ਇਹਨਾਂ ਬੂਥ ਬੂਥ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਤਕਰੀਬਨ ਇੱਕੀ ਸੌ ਪਚਵੰਜਾ ਵੋਟਾਂ ਇਸ ਬੂਥ ਦੇ ਵਿੱਚੋਂ, ਜਿਹੜਾ ਵਾਰਡ ਸੀ, ਵਾਰਡ ਦੇ ਵਿੱਚੋਂ ਜਿਹੜੇ ਅੱਠ ਬੂਥ ਸੀ, ਉਹਨਾਂ ਤੋਂ ਲੈ ਕੇ ਦਿੱਤੀਆਂ ਨੇ। ਤੁਹਾਨੂੰ ਇਹ ਵੀ ਦੱਸਾਂਗੇ ਕਿ ਇਸ ਤੋਂ ਪਹਿਲਾਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਉਦੋਂ ਆਮ ਆਦਮੀ ਪਾਰਟੀ ਦੀਆਂ ਤਕਰੀਬਨ ਸਾਢੇ ਚਾਰ ਸੌ ਜਿਹੜੀਆਂ ਵੋਟਾਂ ਉਹਨਾਂ ਨੂੰ ਇਹਨਾਂ ਅੱਠ ਬੂਥਾਂ ਦੇ ਉੱਤੇ ਮਿਲਦੀਆਂ ਨੇ। ਪਰ ਦੋ ਹਜ਼ਾਰ ਬਾਈ ਦੇ ਵਿੱਚ ਵੀ ਤਕਰੀਬਨ ਜੇਕਰ ਦੇਖਿਆ ਜਾਵੇ ਤਾਂ ਜਦੋਂ sheetal angural ਆਮ ਆਦਮੀ ਪਾਰਟੀ ਦੇ ਵਿਧਾਇਕ ਸਨ, ਉਮੀਦਵਾਰ ਸਨ ਇੱਥੋਂ, ਤਾਂ ਉਹਨਾਂ ਨੂੰ ਸਿਰਫ ਇਹਨਾਂ ਬਿਆਲੀ ਨੰਬਰ ਵਾਰਡ ਦੇ ਵਿੱਚੋਂ ਤਕਰੀਬਨ ਜਿਹੜੀ ਵੋਟਾਂ ਮਿਲੀਆਂ ਸਨ, ਉਹ ਸਨ ਇੱਕੀ ਸੌ ਸਤਵੰਜਾ।
ਜਦ ਕਿ ਹੁਣ ਜਲੰਧਰ ਜਿਮਨੀ ਚੋਣ ਦੇ ਵਿੱਚ ਇੱਕੀ ਸੌ ਪਚਵੰਜਾ, ਦੋ ਵੋਟਾਂ ਫਰਕ ਰਿਹਾ, ਪਰ ਵੱਡੀ ਪ੍ਰਾਪਤੀ ਆਮ ਆਦਮੀ ਪਾਰਟੀ ਦੇ ਵਿਧਾਇਕ gurlal ghanaur ਦੀ, ਆਮ ਆਦਮੀ ਪਾਰਟੀ ਦੀ, ਕਿਉਂਕਿ ਚਾਰ ਸਾਢੇ ਚਾਰ ਸੌ ਤੋਂ ਜੇਕਰ ਦੇਖਿਆ ਜਾਵੇ ਤਾਂ ਇੱਕੀ ਸੌ ਪਚਵੰਜਾ ਤੱਕ ਲੀਡ ਲੈ ਕੇ ਜਾਣਾ, ਕਿਉਂਕਿ ਮਹੀਨਾ ਪਹਿਲਾਂ ਹੀ ਵੋਟਾਂ ਉੱਥੇ ਹੋਈਆਂ ਸਨ, ਨਤੀਜੇ ਆਏ ਸਨ, ਉਸ ਤੋਂ ਬਾਅਦ ਜਿਮਨੀ ਚੋਣ ਰੱਖੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਪਹਿਲਾਂ sheetal angural ਆਮ ਆਦਮੀ ਪਾਰਟੀ ਦੇ ਵਿਧਾਇਕ ਇੱਥੋਂ ਜਿੱਤੇ ਸਨ, ਜਿਸ ਨੂੰ ਲੈ ਕੇ ਉਹਨਾਂ ਨੇ ਜਦੋਂ BJP ਦੇ ਵਿੱਚ ਚਲੇ ਜਾਂਦੇ ਨੇ ਤਾਂ ਉਹ ਅਸਤੀਫਾ ਦੇ ਦਿੰਦੇ ਨੇ ਸੀਟ ਤੋਂ, ਜਿਸ ਤੋਂ ਬਾਅਦ ਇੱਥੇ ਉਹ ਕਿਨਾਰਾ ਕਰ ਲੈਂਦੇ ਨੇ। ਫਿਰ ਇੱਥੇ ਚੋਣ ਹੁੰਦੀ ਹੈ, ਚੋਣ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਇੱਥੇ ਮੁੜ ਆਪਣਾ ਜਿਹੜਾ ਉਮੀਦਵਾਰ ਜਿੱਤਣ ਦੇ ਵਿੱਚ ਕਾਮਯਾਬ ਹੁੰਦੀ ਹੈ। ਹੁਣ ਤੁਹਾਨੂੰ ਅਸੀਂ ਇਹੀ ਜਾਣਕਾਰੀ ਦੇ ਰਹੇ ਹਾਂ ਕਿ ਜਿਹੜੇ ਆਮ ਆਦਮੀ ਪਾਰਟੀ ਨੇ ਆਪਣੇ ਇੱਥੇ ਚੁਣੇ ਹੋਏ ਵਿਧਾਇਕ ਸਨ ਪਹਿਲਾਂ sheetal angural, ਉਹ ਜਦੋਂ BJP ਛੱਡ ਕੇ ਗਏ ਨੇ, ਜੇਕਰ ਦੇਖਿਆ ਜਾਵੇ ਤਾਂ ਦੂਜੇ ਪਾਸੇ sheetal angural ਦੇ ਜਿਹੜੇ ਪਹਿਲਾਂ ਕਰੀਬੀ ਮੰਨੇ ਜਾਂਦੇ ਨੇ ਜਿਹੜੇ ਸੁਸ਼ੀਲ ਰਿੰਕੂ ਸਨ, ਉਹਨਾਂ ਨੂੰ ਟਿਕਟ ਵੀ ਦੇ ਦਿੱਤੀ ਗਈ ਸੀ ਲੋਕ ਸਭਾ ਚੋਣਾਂ ਦੀ ਜਲੰਧਰ ਤੋਂ, ਪਰ ਉਹਨਾਂ ਨੇ ਵੀ ਟਿਕਟ ਨੂੰ ਛੱਡ ਕੇ BJP ਦੇ ਵਿੱਚ ਸ਼ਾਮਲ ਹੋ ਗਏ ਸਨ। BJP ਤੋਂ ਟਿਕਟ ਲੈ ਕੇ ਆਏ ਸੀ, ਜਿੱਤ ਦਾ ਦਾਅਵਾ ਕਰਦੇ ਸੀ, ਪਰ ਉਹ ਵੀ ਇੱਥੋਂ ਬੁਰੀ ਤਰ੍ਹਾਂ ਹਾਰ ਗਏ ਸਨ। ਪਰ ਦੋਵਾਂ ਨੂੰ ਜਲੰਧਰ ਵੈਸਟ ਦੇ ਲੋਕਾਂ ਦੇ ਵੱਲੋਂ ਨਕਾਰ ਦਿੱਤਾ ਗਿਆ ਸੀ। ਹੁਣ ਇਹੀ ਗੱਲ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਵਾਰਡ ਨੰਬਰ ਬਿਆਲੀ ਦੇ ਵਿੱਚ sheetal angural ਦਾ ਹਾਰਨਾ ਤੇ ਸੁਸ਼ੀਲ ਰਿੰਕੂ ਦਾ, ਕਿਉਂਕਿ ਦੋਨਾਂ ਦੇ ਵਾਰਡ ਵੱਡੇ ਲੀਡਰ ਸੀ ਜਿਹੜੇ BJP ਦੇ ਜਲੰਧਰ ਨਾਲ ਸੰਬੰਧਿਤ ਸਨ, ਉਹਨਾਂ ਦਾ ਆਪਣਾ ਵਾਰਡ ਹੀ ਜਿੱਤਣਾ ਨਾਕਾਮ ਰਹਿਣਾ ਕਿਤੇ ਨਾ ਕਿਤੇ ਵੱਡੇ ਸਵਾਲ ਵੀ ਖੜੇ ਕਰਦਾ ਕਿ ਆਖਰਕਾਰ ਕਿਹੜੇ ਕਾਰਨ ਰਹੇ ਹੋਣਗੇ ਕਿ ਉਹ ਆਪਣੇ ਵਾਰਡ ਨਹੀਂ ਜਿਤਾ ਸਕੇ, ਤਾਂ ਪੰਜਾਬ ਦੇ ਵਿੱਚ ਸਰਕਾਰਾਂ ਬਣਾਉਣ ਦੀ ਗੱਲ ਕਰਦੇ ਨੇ ਜਿਹੜੇ। ਪਰ ਹੁਣ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਕਿਤੇ ਨਾ ਕਿਤੇ ਜਿਹੜਾ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਤੇਰਾਂ ਤੋਂ ਤਿੰਨ ਤੇ ਆ ਕੇ ਡਿੱਗ ਗਏ ਸਨ, ਜਿਹੜਾ ਦਾਅਵਾ ਕਰਦੇ ਸਨ, ਪਰ ਉਸ ਤੋਂ ਬਾਅਦ ਜੋ ਕੁਝ ਹੁਣ ਮਨੋਬਲ ਜਿਹੜੇ ਵਰਕਰਾਂ ਦੇ ਵਿੱਚ ਵੀ, ਪਾਰਟੀ ਦੇ ਵਿੱਚ ਵੀ ਕਿਤੇ ਨਾ ਕਿਤੇ ਇਸ ਸੀਟ ਦੀ ਜਿੱਤ ਨਾਲ ਵਧੇਗਾ ਜ਼ਰੂਰ। ਹੁਣ ਵੇਖਣਾ ਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀਆਂ ਰਹਿੰਦੀਆਂ ਚਾਰ ਜਿਮਨੀ ਚੋਣਾਂ ਨੇ, ਸੰਗਰੂਰ ਦੀ ਹੋ ਗਈ, ਗਿੱਦੜਬਾਹਾ ਹੋ ਗਿਆ, ਚੱਬੇਵਾਲ ਹੋ ਗਈ ਤੇ ਡੇਰਾ ਬਾਬਾ ਨਾਨਕ ਦੀ ਹੋ ਗਈ, ਇਹ ਸੀਟਾਂ ਦੇ ਉੱਤੇ ਜਦੋਂ ਵਿਧਾਨ ਸਭਾ ਸੀਟਾਂ ਦੇ ਉੱਤੇ ਚੋਣਾਂ ਹੋਣਗੀਆਂ ਤਾਂ ਕਿਹੋ ਜਿਹੇ ਸਮੀਕਰਨ ਰਹਿਣਗੇ, ਕਿ ਆਮ ਆਦਮੀ ਪਾਰਟੀ ਇਹਨਾਂ ਸੀਟਾਂ ਦੇ ਉੱਤੇ ਵੀ ਆਪਣੀ ਜਿਹੜੀ ਜਿੱਤ ਪ੍ਰਾਪਤ ਕਰਨ ਦੇ ਵਿੱਚ ਕਾਮਯਾਬ ਹੋਵੇਗੀ ਜਾਂ ਫਿਰ ਨਹੀਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਸੀਟਾਂ ਦੇ ਉੱਤੇ ਵੀ ਫਸਵੇਂ ਮੈਚ ਜਿਹੜੇ ਫਸਵੇਂ ਮੁਕਾਬਲੇ ਜਿਹੜੇ ਆਮ ਆਦਮੀ ਪਾਰਟੀ ਤੇ ਕਾਂਗਰਸ BJP ਵਿਚਕਾਰ ਹੋ ਸਕਦੇ ਨੇ, ਕਿਉਂਕਿ akali dal ਦੇ ਉਮੀਦਵਾਰ ਨੂੰ ਜੋ ਕੁਝ ਜਲੰਧਰ ਦੇ ਵਿੱਚ ਵੋਟ ਮਿਲੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਜਿਹੜੇ ਆਮ ਸ਼੍ਰੋਮਣੀ akali dal ਦੇ ਉਮੀਦਵਾਰ ਸਨ ਉਹ ਸ਼ਾਮਲ ਹੋ ਜਾਂਦੇ ਹਨ, ਪਰ ਉਸ ਤੋਂ ਬਾਅਦ ਉਹ ਮੁੜ ਸ਼੍ਰੋਮਣੀ akali dal ਦੇ ਵਿੱਚ ਚਲੇ ਜਾਂਦੇ ਹਨ। ਉਸ ਤੋਂ ਬਾਅਦ ਵੱਡੇ ਸਵਾਲ ਖੜੇ ਹੋਏ ਸਨ, ਪਰ ਜੋ ਕੁਝ ਨਤੀਜੇ ਹੁਣ ਸ਼੍ਰੋਮਣੀ akali dal ਦੇ ਵੀ ਸਾਹਮਣੇ ਆ ਰਹੇ ਨੇ ਕਿ ਉਹਨਾਂ ਦੇ ਵੱਲੋਂ ਜਿਹੜੀ ਹਾਥੀ ਨੂੰ ਸਪੋਰਟ ਕੀਤੀ ਗਈ ਸੀ, ਹਾਥੀ ਤੇ ਜੋ ਤੱਕੜ ਦੇ ਵਿੱਚ ਮੁਕਾਬਲਾ ਸੀ, ਉਹਦੇ ਵਿੱਚ ਵੀ ਕਿਤੇ ਨਾ ਕਿਤੇ sukhbir badal ਨੂੰ ਨਾਰਾਜ਼ਗੀ ਜ਼ਰੂਰ ਜਿਹੜੀ ਉਹਦਾ ਸਾਹਮਣਾ ਜ਼ਰੂਰ ਕਰਨਾ ਪਵੇਗਾ। ਪਰ ਫਿਲਹਾਲ ਇਹੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਸੁਸ਼ੀਲ ਰਿੰਕੂ ਉੱਥੋਂ ਦੇ ਉਮੀਦਵਾਰ ਸਨ BJP ਦੇ, ਤੇ ਜਿਹੜੇ ਸੁਸ਼ੀਲ ਰਿੰਕੂ ਨੇ ਉਹਨਾਂ ਦੇ ਜਿਹੜਾ ਵਾਰਡ ਸੀ ਬਿਆਲੀ ਨੰਬਰ, ਉਹ ਤੋਂ ਬੁਰੀ ਤਰ੍ਹਾਂ ਹਾਰ ਗਏ ਨੇ। ਪਰ ਹੁਣ ਸਵਾਲ ਇਹ ਹੁੰਦਾ ਕਿ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਕਿਹੋ ਜਿਹੀ ਭੂਮਿਕਾ ਪੰਜਾਬ ਦੇ ਵਿੱਚ ਲੈ ਕੇ ਆਵੇਗੀ, ਕੀ ਪੰਜਾਬ ਦੇ ਵਿੱਚ ਵਿਕਾਸ ਦੇ ਕਾਰਜਾਂ ਨੂੰ ਲੈ ਕੇ ਜੋ ਕੁਝ ਸਵਾਲ ਉੱਠ ਰਹੇ ਸਨ ਉਹਨਾਂ ਦੇ ਵਿੱਚ ਕੀ ਕੁਝ ਗਤੀਵਿਧੀਆਂ ਜਾਂ ਤੇਜ਼ੀ ਆਉਣਗੀਆਂ ਜਾਂ ਫਿਰ ਨਹੀਂ। ਇਹ ਫਿਲਹਾਲ ਹੁਣ ਭਵਿੱਖ ਦੇ ਗਰਭ ਦੇ ਵਿੱਚ ਸਵਾਲ ਦਾ ਜਵਾਬ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਬੜੇ ਰੋਚਕ ਜਿਹੜਾ ਮੁਕਾਬਲੇ ਇਹਨਾਂ ਚਾਰ ਜਿਮਨੀ ਸੀਟਾਂ ਦੇ ਉੱਤੇ ਹੋਣ ਜਾ ਰਹੇ ਨੇ। ਤੁਸੀਂ ਕੀ ਸੋਚਦੇ ਹੋ ਕਿ ਜੋ ਉਮੀਦਵਾਰ ਸੁਸ਼ੀਲ ਰਿੰਕੂ ਸਨ, ਉਹ BJP ਦੇ ਉਮੀਦਵਾਰ ਸਨ, ਆਪਣੇ ਵਾਰਡ ਤੋਂ ਹਾਰ ਗਏ ਨੇ, ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਦਿਓ। ਤੁਸੀਂ ਜੁੜ ਰਹੋ Puadh TV Punjab ਦੇ ਨਾਲ। ਧੰਨਵਾਦ।